ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 2 ਦਿਨ ਹੋ ਗਏ ਨੇ, ਕਾਫੀ ਜਿਵੇਂ ਸਰਕਾਰ ਦੁਆਰਾ ਦੱਸਿਆ ਗਿਆ ਸੀ ਵੀ ਕਾਫੀ ਕੋਲਡ ਡੇ ਰਹੇਗਾ ਤੇ ਜੋ ਕਿ ਚੌਥੀ ਤੋਂ ਲੈ ਕੇ 12ਵੀਂ ਤੱਕ ਸਕੂਲ ਖੁੱਲ੍ਹੇ ਰਹਿਣਗੇ। ਸਕੂਲ ਖੁੱਲ੍ਹ ਚੁੱਕੇ ਨੇ, ਪਰ ਧੁੰਦ ਤੇ ਕੋਲਡ ਵੇਵ ਬਹੁਤ ਜ਼ਿਆਦਾ ਹੈ। ਆਹ ਡਰਾਈਵਰ ਸਾਹਿਬ ਨੇ। ਹਾਂਜੀ ਭਾਜੀ, ਕਿੰਨੀ ਕੁ ਧੁੰਦ ਹੈ?
ਧੁੰਦ ਵਾ ਭਾਈ।
ਠੀਕ ਹੈ। ਤੇ ਕਿਹੜੇ ਕਿਹੜੇ ਬੱਚੇ ਲਿਆ ਰਹੇ ਜੇ, ਕਿੰਨੀ ਕਲਾਸ ਤੋਂ ਲੈ ਕੇ?
ਚੌਥੀ ਤੋਂ 12ਵੀਂ।
ਠੀਕ ਹੈ, ਠੀਕ ਹੈ। ਤੇ ਠੰਡ ਕੱਲ੍ਹ ਵੀ ਬਹੁਤ ਜ਼ਿਆਦਾ ਸੀ, ਅੱਜ ਕਿਵੇਂ ਆ?
ਕੱਲ੍ਹ ਨਾਲੋਂ ਘੱਟ।
ਕੱਲ੍ਹ ਘੱਟ ਹੈ? ਕੱਲ੍ਹ ਨਾਲ ਥੋੜ੍ਹਾ ਫਰਕ ਹੈ, ਕੱਲ੍ਹ ਬਹੁਤ ਜ਼ਿਆਦਾ ਸੀ। ਠੰਡੀਆਂ ਹਵਾਵਾਂ ਚੱਲਣ ਦੀਆਂ ਤੇ ਜੋ ਕਿ ਛੋਟੇ ਬੱਚਿਆਂ ਨੂੰ ਨਰਸਰੀ ਤੋਂ ਲੈ ਕੇ ਚੌਥੀ ਤੱਕ ਛੁੱਟੀਆਂ ਰਹਿਣਗੀਆਂ 20 ਤਰੀਕ ਤੱਕ ਤੇ 21 ਦਾ ਐਤਵਾਰ ਹੈ ਤੇ ਸੋਮਵਾਰ ਨੂੰ ਸਕੂਲ ਲੱਗਣਗੇ 22 ਤਰੀਕ, ਛੋਟੇ ਬੱਚਿਆਂ ਦਾ ਕੰਪਲੀਟ ਸਕੂਲ ਲੱਗ ਜਾਣਗੇ। ਤੇ ਠੰਡ ਵੀ ਬਹੁਤ ਜ਼ਿਆਦਾ ਹੈ, ਸ਼ੀਤ ਲਹਿਰ ਚੱਲਣ ਦੀ ਜਿਹਨੂੰ ਕਹਿੰਦੇ, ਹਵਾਵਾਂ ਚੱਲ ਰਹੀਆਂ, ਧੁੰਦ ਵੇਖੋ ਕਾਫੀ ਤੇਜ਼, ਜ਼ਿਆਦਾ ਧੁੰਦ ਹੈ। ਮੌਸਮ ਵਿਭਾਗ ਦੁਆਰਾ ਜਿਹੜੀ ਜਾਣਕਾਰੀ ਦਿੱਤੀ ਗਈ, ਬਹੁਤ ਜ਼ਿਆਦਾ ਧੁੰਦ ਪਏਗੀ ਤੇ ਧੁੰਦ। ਤੂੰ ਰਹਿ ਗਿਆ ਸੀਗੇ, ਇਹ ਦੱਸਿਆ ਨਹੀਂ ਵੈਨ ਵਾਲੇ ਨੂੰ, ਤੇ ਮੁੰਡੇ ਨੂੰ ਛੱਡਣ ਆਏ ਦੁਬਾਰਾ।